ਠੀਕ ਹੈ ਬਾਬਾ ਜੀ। ਬਿੰਦਰ, ਤੇਰਾ ਕੀ ਲੱਗਦਾ ਹੈ?
ਮੇਰੀ ਭੈਣ ਹੈ।
ਤੇਰੀ ਭੈਣ ਆ। ਸਾਰੇ ਘਰ ਦੀ ਬਾਤ ਪੁੱਛਣਾ ਤੈਂ?
ਹਾਂਜੀ।
ਤੇ ਮੈਨੂੰ ਐਂ ਦੱਸ, ਤੁਹਾਡੇ ਸਰੀਰ ਨੂੰ ਰੁਕਾਵਟ ਕੀ ਰਹਿੰਦੀ ਹੈ ਓਏ?
ਮੰਮੀ ਹੈ ਜੀ ਮੇਰੇ।
ਤੁਹਾਡੀ ਮੰਮੀ ਆ। ਤੇ ਮੈਨੂੰ ਐਂ ਦੱਸ ਵੀ ਨਿਗਾਹ ਦੇ ਵਿੱਚ ਪ੍ਰੋਬਲਮ ਕਿਹਦੇ ਪਈ ਸੀ ਇਹ?
ਮੰਮੀ ਦੀ।
ਹੈ ਤੁਹਾਡੀ ਮੰਮੀ ਦੇ ਆ।
ਮੰਮੀ ਦੇ ਜੀ।
ਮੈਨੂੰ ਐਂ ਕਿਉਂ ਲੱਗ ਰਿਹਾ ਵੀ ਤੁਹਾਡਾ ਰਾਏਕੋਟ ਸ਼ਹਿਰ ਹੈ ਨਹੀਂ, ਸ਼ਹਿਰ ਹੀ ਹੈ ਨਾ ਉਹ?
ਹਾਂਜੀ। ਹਾਂਜੀ।
ਉਹ ਹੈ ਨਹੀਂ ਯਾਰ ਤੁਹਾਡਾ ਕੋਈ।
ਰਾਏਕੋਟ ਤੋਂ 10 ਕਿਲੋਮੀਟਰ ਦੂਰ ਹੈ ਕਹਿੰਦਾ ਪਿੰਡ ਮੇਰਾ।
ਪਿੰਡ ਸਾਡਾ ਜੱਦੀ ਪਿੰਡ ਕਲਸੀਆਂ ਹੀ, ਰਹਿੰਦੇ ਰਾਏਕੋਟ ਜੀ।
ਵਾਹ, ਹੁਣ ਬਣੀ ਨਾ ਗੱਲ। ਇਹ ਫਿਰ ਰਾਏਕੋਟ ਕਹੀ ਜਾਂਦੇ ਨੇ, ਮੈਂ ਤਾਂ ਉਲਝ ਗਿਆ ਦੀ। ਕਿਹੜਾ ਪਿੰਡ ਹੈਗਾ?
ਕਲਸੀਆਂ।
ਕਲਸੀਆਂ। ਤੁਹਾਡਾ ਜੱਦੀ ਪਿੰਡ ਹੈ ਇਹ?
ਹਾਂਜੀ।
ਹੈ?
ਹਾਂਜੀ।
ਤੁਹਾਡੇ ਮੇਰੇ ਵਾਂਗੂ ਉਂਗਲ 'ਚ ਪ੍ਰੋਬਲਮ ਕਿਹਦੇ ਪਈ ਸੀ?
ਇਹ ਤਾਂ ਮੇਰੀ ਭੈਣ ਹੀ ਹੈ ਜੀ, ਉਹਦੇ ਇਦਾਂ ਹੋ ਜਾਂਦੀ ਹੈ।
ਹੈ?
ਭੈਣ ਦੇ ਮੇਰੇ ਇਦਾਂ ਹੋ ਜਾਂਦਾ।
ਤੁਹਾਡੀ ਗੁੜੀਆ ਦੇ ਹੋ ਜਾਂਦੀ ਆ?
ਮੇਰੀ ਭੈਣ ਜੀ।
ਜਿਹਦਾ ਮੈਂ ਨਾਮ ਤਾਂ ਉਹੀ ਉੜੀ ਕਹਿ ਓਏ।
ਬਿੰਦਰ, ਹਾਂਜੀ।
ਠੀਕ ਆ।
ਮੇਰਾ ਗੱਡੀ ਵਾਲਾ ਆ ਗਿਆ, ਬਾਬਾ ਜੇ ਤੂੰ ਇਲਮ ਚਲਾ ਗਿਆ। ਮੇਰੇ ਬਾਬਾ ਜੇ ਤੂੰ ਮੇਰਾ ਵੇ, ਮੇਰੇ ਸਿਰ ਉੱਤੇ ਹੱਥ ਲਾ ਗਿਆ। ਮੇਰਾ ਬਾਬਾ ਜੇ ਤੂੰ ਮੇਰਾ ਵੇ, ਮੇਰੇ ਸਿਰ ਉੱਤੇ ਹੱਥ ਲਾ ਗਿਆ। ਮੈਂ ਆ ਕਰ ਦੂੰ, ਮੈਂ ਆ ਕਰ ਦੂੰ।
ਇਹ ਸਰਬੀ ਜਾਂ ਸਰਬਜੀਤ ਕਿਹਨੂੰ ਕਹਿੰਦੇ ਸੀ ਯਾਰ?
ਸਰਬਜੀਤ
ਸਰਬੀ।
ਹਾਂ,
ਭਰਜਾਈ ਹੈ ਮੇਰੇ ਚਾਚੇ ਨੂੰ।
ਤੇਰੇ ਚਾਚੇ ਸਰਬੀ ਹੈ ਕਿ ਸਰਬਜੀਤ ਹੈ ਇਹ?
ਉਹਨੂੰ ਸਰਬਜੀਤ ਹੀ ਸਰਬੇ ਕਹਿੰਦੇ ਆ।
ਸਰਬੀ ਕਹਿੰਦੇ ਹੋਏ। ਠੀਕ ਹੈ ਜੀ। ਇਹ ਤੁਹਾਡੇ ਖੂਨ ਦੇ ਛਿੱਟੇ ਕਿਹਨੇ ਦੇਖੇ ਸੀ ਇਹ ਓਏ?
ਇਹਦੇ ਬਾਰੇ ਨਹੀਂ ਮੈਨੂੰ ਪਤਾ ਜੀ, ਪਹਿਲਾਂ ਮੰਮੀ ਉਹਨਾਂ ਦੇ।
ਇਹ ਖੂਨ ਦੇ ਛਿੱਟੇ ਕਿਹਨੇ ਦੇਖੇ ਸੀ ਇਹ?
ਮੈਂ ਆਪਣੇ ਤਾਂ ਦੇਖੇ ਨਹੀਂ ਕਿ ਮੰਮੀ ਉਹਨਾਂ ਦੇ ਦੇਖੇ ਨੇ।
ਇਹ ਤੁਹਾਡੇ ਮਾਤਾ ਕਾਲਕਾ ਨੂੰ ਵੀ ਮੰਨਦੇ ਤੁਸੀਂ ਇਹ?
ਨਹੀਂ।
ਕਦੇ ਗਏ ਹੋਵੋ ਜਾਂ ਕਿਸੇ ਨੇ ਮਨਾਇਆ?
ਹਾਂਜੀ, ਉਹ ਮੱਥਾ ਟੇਕਣ ਗਏ ਸੀ।
ਕਿੱਥੇ ਜੀ?
ਪਟਿਆਲੇ ਹੀ ਗਏ ਸੀ।
ਪਟਿਆਲੇ। ਫਿਰ ਉੱਥੇ ਹੀ ਅਕਾਲੀ ਇਹ ਫਿਰ ਮੰਨਣੀ ਹੋਗਾ ਯਾਰ।
ਹਾਂਜੀ ਹਾਂਜੀ। ਵੀ ਉਹ ਨਹੀਂ, ਪਹਿਲਾਂ ਗਏ ਇੱਕ ਵਾਰੀ ਮੱਥਾ ਟੇਕਣ ਕਿਸੇ ਨਾਲ।
ਕਿਸੇ ਨੇ ਭੇਜੇ ਸੀ?
ਹਾਂਜੀ।
ਹੈ, ਭੇਜੇ ਸੀ ਕਿਸੇ ਨੇ?
ਹਾਂਜੀ ਹਾਂਜੀ।
ਕੰਮ ਬਣ ਗਿਆ ਸੀ ਬਾਈ ਜੀ? ਪੁੱਛੂਗਾ ਵੀ।
ਬਣ ਗਿਆ ਸੀਗਾ, ਅਸੀਂ ਉਦੋਂ ਕਹਿੰਦੇ ਸੁੱਖ ਸੀਗੇ, ਉਹ ਦੇਖ ਕੇ ਮੈਂ ਮੰਨ ਗਿਆ।
ਠੀਕ ਆ। ਤੁਹਾਡੇ ਐਕਸੀਡੈਂਟ ਕਿਹਦਾ ਹੋ ਗਿਆ ਸੀ?
ਮੰਮੀ ਹੋਈ ਇੱਕ ਦੋ ਵਾਰੀ, ਉਹਨਾਂ ਦੇ ਡਿੱਗਿਆ ਸਕੂਟਰ ਮੋਟਰਸਾਈਕਲ ਤੋਂ।
ਤੁਹਾਡੀ ਮੰਮੀ ਡਿੱਗੀ ਸੀ? ਚਲਾਉਂਦਾ ਕੌਣ ਸੀਗਾ?
ਮੇਰਾ ਜੀਜਾ ਲਈ ਜਾਂਦਾ ਸੀਗਾ।
ਠੀਕ ਹੈ। ਪੁੱਛਦੇ ਆ ਜੀ, ਤੁਹਾਡੇ ਅਸਰ ਜਿਹਾ ਕਿਹਨੂੰ ਹੋ ਜਾਂਦਾ ਯਾਰ ਇਹ?
ਨਹੀਂ, ਇੱਦਾਂ ਨਹੀਂ।
ਇਹ ਅਸਰ ਜਿਹਾ ਕਿਹਨੂੰ ਹੋ ਜਾਂਦਾ ਹੈਗਾ ਇਹ? ਜਿਵੇਂ ਕਹਿੰਦੇ ਵੀ ਕ੍ਰੋਧ ਚੜਨਾ।
ਗੁੱਸਾ ਆਉਣਾ।
ਉਹ ਮੇਰੇ ਘਰ ਦੇ ਸੀਗੇ, ਉਹਨਾਂ ਦੀ ਡੈਥ ਹੋ ਗਈ ਪਿਛਲੇ ਸਾਲ।
ਤੁਹਾਡੇ ਘਰ ਦੇ ਸੀਗੇ?
ਹਾਂਜੀ।
ਹਾਂਜੀ ਬਾਬਾ ਜੀ, ਇਹਨਾਂ ਦੇ ਘਰ ਦੇ ਸੀਗੇ ਜੀ। ਠੀਕ ਹੈ।
ਕ੍ਰੋਧ ਬਾਹਲਾ ਚੜ੍ਹਦਾ ਸੀ।
ਪੁੱਛ ਲੈ ਨਹੀਂ, ਕਿਰਨਾ ਕੌਣ ਸੀ?
ਕਿਰਨਾ ਮੇਰੀ ਸਾਲੀ ਹੈ।
ਤੇਰੀ ਸਾਲੀ ਹੈ? ਕਿੱਥੇ ਹੈ ਇਹ?
ਆਪਣੇ ਰਾਏਕੋਟ ਕੋਲੇ ਨਾ ਪਿੰਡ ਸੀਲੋਆਣੀ ਜੀ, ਉੱਥੇ ਰਹਿੰਦੀ ਹੈ।
ਸੇਲੋ ਵਾਣੀ ਹੈ। ਚਲੋ ਬਈ,
ਚੱਲ ਵੀ। ਉਹ ਧਰਤੀ ਮਿੱਟੀ ਉੱਤੇ ਝੋਲੀ ਉੱਡਣੀ ਆਉਂਦੀ।
ਤੁਸੀਂ ਕੋਈ ਵੀ ਕੰਮ ਵਿੱਢਦੇ, ਤੁਹਾਡਾ ਪੂਰ ਚੜਦਾ ਨਹੀਂ ਮਿੱਤਰਾ।
ਹਾਂਜੀ।
ਠੀਕ ਹੈ, ਜੇ ਕੰਮ ਪੂਰ ਜਾਂਦਾ ਤੁਹਾਡੇ ਘਰ 'ਚ ਢਿੱਲ ਮੱਠ ਆ ਜਾਂਦੀ ਹੈਗੀ।
ਹਾਂਜੀ।
ਇਹੀ ਕੁਛ ਹੁੰਦਾ ਹੈਗਾ। ਤੁਹਾਡੇ ਦਰਵਾਜ਼ੇ ਦੇ ਵਿੱਚ ਗਲੀ ਹੋ ਰਹੀ ਹੈ ਯਾਰ ਐਡੀ, ਤੁਹਾਡੇ ਦਰਵਾਜ਼ੇ ਦੇ ਵਿੱਚ ਐਡੀ ਸਾਰੀ ਗਲੀ ਹੋ ਰਹੀ ਆ, ਸਰਾਖ।
ਸਰਾਖ ਹੋ ਰਿਹਾ ਹੈਗਾ।
ਮੇਨ ਗੇਟ 'ਚ ਤਾਂ ਥੱਲੇ ਗਲਿਆ ਹੋਇਆ ਪਾਣੀ ਪੂਣੀ ਲੱਗ ਕੇ, ਊਂ ਸੁਰਾਖ ਤਾਂ ਮੈਂ ਦੇਖਿਆ ਨੀ।
ਹੋਇਆ ਹੋਇਆ
ਨੀਚੇ ਉਹਦੇ ਗਲ 'ਚ ਹੋ ਜਾਂਦਾ ਜਿਵੇਂ ਪਾਣੀ ਪੂਣੀ ਲੱਗ ਕੇ।
ਆਹੋ, ਗੱਲ ਚ ਹੁੰਦਾ ਕੋਈ ਆ, ਸ਼ੌਂਕ ਨਾਲ ਤਾਂ ਕਰਦੇ ਹੀ ਨਹੀਂ ਉਹ।
ਹਾਂਜੀ।
ਹੁਣ ਡਰੈਲ ਨਾਲ ਥੋੜੀ ਗਲੀ ਕੱਢਾਂਗੇ ਉੱਥੇ ਆਪਾਂ।
ਠੀਕ ਹੈਗੇ ਜੀ, ਨੀਚੋਂ ਗਲਿਆ ਹੋਇਆ।
ਹੈਗੀ ਆ। ਠੀਕ ਹੈ ਬਾਬਾ ਜੀ, ਹੁਣ ਡਰੈਲ ਨਾਲ ਥੋੜੀ ਕੱਢਾਂਗੇ, ਗੇਟ ਥੋੜੀ ਖਰਾਬ ਕਰਾਂਗੇ ਯਾਰ। ਠੀਕ ਹੈ ਜੀ। ਤੁਹਾਡੇ ਇਹ ਪੰਨੇ ਵਾਂਗੂ ਨੇਸਤੀ ਕਿਹਨੂੰ ਆਉਂਦੀ ਜ਼ਿਆਦਾ?
ਕਿਵੇਂ ਜੀ?
ਨੀਂਦ ਜ਼ਿਆਦਾ ਕਿਹਨੂੰ ਆਉਂਦੀ ਆ? ਇਹ ਸੋਇਆ ਨਹੀਂ ਹੈਗਾ ਤਾਂ ਹੀ ਐਂ ਜੇ ਕਰੀ ਜਾਂਦਾ ਇਹ।
ਬੇਟਾ ਮੇਰਾ। ਬੇਟਾ ਮੇਰਾ ਜੀ।
ਹੈ ਤੁਹਾਡਾ ਬੇਟਾ ਹੈਗਾ?
ਬੇਟਾ ਜੀ ਮੇਰਾ।
ਦਵਾਈ
ਕਿੱਥੇ ਹੈ ਇਹ?
ਉੱਥੇ ਮੇਰੇ ਨਾਲ ਹੀ ਰਹਿੰਦਾ, ਰਾਏਕੋਟ ਹੀ ਹੈ ਜੀ।
ਰਾਏ ਹੁਣ ਕਿੱਥੇ ਹੈ?
ਰਾਏਕੋਟ ਹੀ ਹੈ ਜੀ।
ਉਹ ਘਰੇ ਹੀ ਰਹਿੰਦਾ, ਕੰਮ ਕਰਦਾ ਕੁਛ?
ਕੰਮ ਕਰਦਾ ਜੀ, ਬਜਾਜ ਫਾਈਨੈਂਸ ਲੱਗਿਆ। ਲੱਗਿਆ ਕੰਮ ਤੇ ਲੱਗਿਆ, ਬੈਂਕ ਤੇ ਲੱਗਿਆ।
ਅੱਛਾ, ਬਜਾਜ ਫਾਈਨੈਂਸ 'ਚ ਲੱਗਿਆ ਹੋਇਆ ਹੈਗਾ।
ਹਾਂਜੀ।
ਠੀਕ ਹੈ। ਇਹ ਤੇਰੇ ਮਿੱਤਰਾ ਚੱਕਰ ਕਿਸੇ ਨੇ ਪਾਇਆ ਹੋਇਆ ਘਰੇ?
ਕਰੋ ਕਲੀਅਰ ਜੀ।
ਇਹ ਤੁਸੀਂ ਐਂ ਦੱਸੇ ਮੈਨੂੰ, ਇਹ ਦੁੱਧ ਵੀ ਕਿਸੇ ਦਾ ਪਾਉਣਾ ਉਦੋਂ?
ਨਹੀਂ।
ਠੀਕ ਹੈ ਬਾਬਾ ਜੀ। ਜੇ ਕੱਚੀ ਲੱਸੀ ਪਾਉਂਦੇ ਹੋ?
ਅਸੀਂ ਘਰ 'ਚ ਮੈਂਬਰ ਦੋਵੇਂ, ਮੈਂ ਬੇਟਾ ਇੱਕ ਮੇਰੀ ਨੂੰਹ ਹੈ। ਨਹੀਂ ਪਾਉਂਦੇ ਵੀ ਜੀ।
ਨਹੀਂ ਬਾਬਾ ਜੀ, ਉਹ ਕਿਸੇ ਬਜ਼ੁਰਗ ਦੇ ਨਾਂ ਦੀ ਪਾਉਂਦੇ ਹੋਵੋ?
ਨਹੀਂ ਜੀ।
ਇਹ ਕੱਪੜੇ ਕਿਹਦੇ ਤੁਸੀਂ ਹੋਏ?
ਦੀਵਾਲੀ ਤੇ ਜੋ ਮੱਥਾ ਟੇਕਣ ਜਾਂਦੇ ਉੱਥੇ ਹੀ ਦੇ ਕੇ ਆਉਣੇ।
ਕਿੱਥੇ ਦੇ ਕੇ?
ਜਿੱਥੇ ਸਾਡੀ ਜਗ੍ਹਾ ਨਿਕਲੀ, ਉੱਥੇ ਮਲੌਦ ਕੋਲੇ ਆ। ਮਲੌਦ ਕੋਲੇ ਜਗ੍ਹਾ ਨਿਕਲੀ ਸਾਡੀ।
ਪਿੰਡ ਮਲੌਦ।
ਮਲੌਦ ਕੋਲੇ ਜਗ੍ਹਾ।
ਇਹ ਕੋਈ ਮੱਟੀ ਮੁੱਟੀ ਬਣਾਈ ਹੈ ਤੁਹਾਡੀ?
ਹਾਂਜੀ, ਜਿਵੇਂ 10ਵੀਂ ਜਿੱਥੇ ਆਪਾਂ ਕਰਦੇ ਹਾਂ। ਹਾਂਜੀ, ਜਗ੍ਹਾ ਬਣੀ ਅੰਦਰ ਮੱਟੀ ਬਣੀ ਆ।
ਕਿੱਥੇ ਬਣੀ ਹੈ?
ਮਲੌਦ ਪਿੰਡ 'ਚ ਹੀ ਬਣੀ ਹੈ ਜੀ। ਮਲੌਦ ਦੇ ਨਾਲ ਪਿੰਡ ਆ ਸੋਮਲ ਖੇੜੀ।
ਸੋਨ ਖੇੜੀ।
ਪਹਿਲਾਂ ਸਾਨੂੰ ਪਤਾ ਨਹੀਂ, ਸਾਨੂੰ ਵੀ ਹੁਣੇ ਪਤਾ ਲੱਗਿਆ ਨਹੀਂ, ਹੁਣੇ ਜਾਣ ਲੱਗੇ ਹਾਂ।
ਠੀਕ ਹੈ। ਤੁਹਾਡੇ ਹੁਣ ਵੀ ਚੱਕਰ ਉਸ ਬਾਬਾ ਜੀ ਨੇ ਪਰਖਿਆ ਯਾਰ।
ਅਸੀਂ ਤਾਂ
ਇਹਦੇ ਪੰਜੇ ਕੱਪੜੇ ਦਿੰਦੇ ਬਾਈ ਤੁਸੀਂ?
ਨਹੀਂ, ਦੋ ਮੱਟੀਆਂ ਦੇ ਸਿਰਫ ਅਲੱਗ ਅਲੱਗ ਚੜਾ ਕੇ ਆਉਣੇ, 2.5 2.5 ਮੀਟਰ ਦਾ।
2.5 2.5 ਮੀਟਰ ਦਾ।
ਹਾਂਜੀ।
ਹਾਂਜੀ, 5 ਮੀਟਰ ਹੋ ਗਿਆ, 2.5 2.5 ਮੀਟਰ ਨੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
5 ਮੀਟਰ ਕੱਪੜਾ ਦੇ ਆਉਣੇ ਬਸ, ਉਹ ਮੱਟੀ ਦੀ ਚੜ੍ਹਿਆ ਨੇ ਉਹ।
ਹਾਂਜੀ।
ਤੁਸੀਂ ਇਹਨਾਂ ਇਸ਼ਨਾਨ ਵੀ ਕਰਿਆ ਕਰਨਾ ਕੱਚੀ ਲੱਸੀ ਨਾਲ ਹੋਏ? ਬਸ ਕੱਲਾ ਕੱਪੜੇ।
ਨਹੀਂ ਜੀ, ਅਸੀਂ ਤਾਂ ਸਿਰਫ ਦੀਵਾਲੀ ਨੂੰ ਜਾਂਦੇ ਜੀ।
ਓਏ ਆਹੋ, ਦੀਵਾਲੀ ਨਾਲ ਜਾਂਦੇ ਹੋ।
ਨਹੀਂ, ਇਸ਼ਨਾਨ ਨਹੀਂ ਕਰਾਉਂਦੇ ਜੀ।
ਬਸ ਕੱਲਾ ਹੀ ਮੱਥਾ ਟੇਕ ਕੇ ਆਉਣੇ ਗੇ।
ਦੇਗ ਬਣਾ ਕੇ ਲੈ ਜਾਂਦੇ ਆ।
ਹੁਣ ਪਤਾ ਕੀ ਕਰਨਾ? ਇੱਕ ਤਾਂ ਕੱਚੀ ਲੱਸੀ ਲੈ ਕੇ ਇਹਦਾ ਇਸ਼ਨਾਨ ਕਰਾ ਕਰਨਾ ਬਾਬਾ ਜੀ ਦਾ, ਸਮਝ ਗਏ ਨਾ?
ਅੱਛਾ ਜੀ।
ਫੇਰ ਜਾ ਕੇ ਉੱਥੇ ਮੱਥਾ ਟੇਕ ਕੇ ਆਉਣਾ, ਚਾਹੇ ਉਹਦੇ ਪਤਾਸੇ ਲੈ, ਚਾਹੇ ਲੱਡੂ ਲਿਓ, ਜੋ ਤੁਹਾਡੀ ਸਰਦਾ, ਚਾਹੇ ਦੇਗ ਲੈ ਜਿਓ।
ਅੱਛਾ ਜੀ।
ਇਹ ਕੱਪੜੇ ਤੁਸੀਂ ਪਾਈ ਦਿੱਤੇ, ਠੀਕ ਹੈ? ਐਂ ਜਾ ਕੇ ਮੱਥਾ ਟੇਕ ਕੇ ਤੁਹਾਡਾ ਕੰਮ ਸਹੀ ਹੋ ਜਾਊਗਾ।
ਠੀਕ ਹੈ ਜੀ।
ਠੀਕ ਹੈ। ਸਭ ਤੋਂ ਜ਼ਿਆਦਾ ਸਰੀਰ ਢਿੱਲਾ ਕਿਹਦਾ ਰਹਿੰਦਾ ਬਾਈ ਜੀ ਇਹ?
ਮੰਮੀ ਹੈ ਮੇਰੀ, ਉਹੀ ਰਹਿੰਦੀ ਹੈ।
ਤੁਹਾਡੀ ਮੰਮੀ ਉਹ ਰਹਿੰਦੀ ਹੈਗੀ?
ਹਾਂਜੀ ਬਸ।
ਹਾਂਜੀ, ਬਾਬਾ ਜੀ ਦੀ ਮੰਮੀ ਰਹਿੰਦੀ ਹੈ, ਹੋ ਜੂ ਸੈੱਟ ਇਹ।
ਠੀਕ ਆ ਬਾਬੇ।
ਇੱਕ ਮੈਨੂੰ ਐ ਸੀ, ਕਲਰਾਂ ਵਾਲੀ ਮਾਤਾ ਨੂੰ ਕਿੱਥੇ ਮੰਨਣ ਜਾਣਾ?
ਜਿਵੇਂ ਆਪਾਂ ਮਦਾਨੇ ਨੂੰ ਮਾਤਾ ਕਹਿੰਦੇ, ਉਹ ਤਾਂ ਘਰੇ ਜੋਤ ਲਾਉਂਦੇ ਜੀ ਇਹਦੇ ਨਾਲ, ਪੀਰਾਂ ਦੇ ਨਾਲ ਜੀ।
ਹਾਂ ਜੀ, ਪੀਰਾਂ ਦੇ ਘਰੇ ਜੋਤ ਲਾਉਣੇ ਹੋਗੇ।
ਹਾਂ।
ਹਾਂਜੀ ਬਾਬਾ ਜੀ। ਇਹ ਤੂੰ ਕੋਟਲੇ ਪੀਰ ਨੂੰ ਮੰਨਦਾ ਤੇ ਲਾਲਾਂ ਵਾਲੇ ਪੀਰ ਨੂੰ ਵੀ ਮੰਨਦਾ ਇਹ?
ਹਾਂਜੀ। ਹਾਂਜੀ।
ਹਾਂਜੀ ਬਾਬਾ ਜੀ, ਮੰਨਦਾਗਾ। ਠੀਕ ਆ। ਤੁਹਾਡੇ ਨਾਲ ਤੋਂ ਖੇਚਲਾ ਜੀ ਘੱਟ ਕੌਣ ਕਰਦਾ ਇਹ?
ਸਾਡੇ ਨਹੀਂ।
ਕਹਿ ਕਹਿ ਕੇ ਜੇ ਨਵਾਉਣਾ ਪੈਂਦਾ ਹੋਵੇ ਤੇ ਨਹਾਉਂਦੀ ਨਹੀਂ।
ਨਾ ਨਾ, ਆਏ ਨਹੀਂ। ਨਹੀਂ, ਨਹਾਉਂਦਾ ਤਾਂ ਹੈਗਾ।
ਅੱਛਾ ਜੀ।
ਆ ਜਿਵੇਂ ਕਹਿੰਦੇ ਵੀ ਆਲਸੀ ਹੈਗਾ,
ਆਹੋ, ਖੇਚਲਾ ਜੀ ਕਰ
ਖੇਚਲਾ ਤੋਂ ਡਰਦਾ ਬਸ ਗੱਲ ਦਾ।
ਨਹੀਂ ਜੀ, ਇੱਦਾਂ ਦਾ ਨਹੀਂ ਕੋਈ ਗੱਲ।
ਐ ਕਹਿੰਦਾ ਚੱਲ ਕੋਈ ਨਾ, ਅੱਜ ਠੰਡ ਹੈਗੀ, ਫੇਰ ਦੇਖ ਲਾਂਗੇ।
ਹਾਂਜੀ, ਤੁਹਾਡੇ ਪੈਰ ਲੱਗਿਆ ਕਸੂਤਾ ਵੀਰੇ?
ਠੀਕ ਹੈ ਜੀ।
ਤੁਹਾਡੇ ਪੈਰ ਲਾਇਆ ਕਸੂਤਾ ਹੈ ਬਾਬੇ ਰਹਿਪੇ ਦਾ, ਜਿਹਦੇ ਕਾਰਨ ਤੁਹਾਡੇ ਕੰਮ ਸਾਰੇ ਉਲਟ ਪੁਲਟ ਹੋਈ ਜਾਂਦੇ ਨੇਗੇ।
ਅੱਛਾ ਜੀ।
ਇਹ ਤੁਸੀਂ ਘਰ ਦਾ ਉਪਾਅ ਕਰਾਇਆ ਸੀ ਕਿਸੇ ਤੋਂ?
ਅੱਛਾ ਜੀ। ਕਈਆਂ ਤੋਂ ਕਰਾਇਆ ਜੀ, ਹੁਣ ਇੰਨਾ ਤਾਂ ਯਾਦ, ਕਈਆਂ ਤੋਂ ਕਰਾਇਆ ਬਾਬਾ ਜੀ।
ਹੈ? ਹਾਂਜੀ ਬਾਬਾ ਜੀ, ਕਰਾਇਆ ਬਾਈ ਨੇ ਕਈਆਂ ਤੋਂ, ਫਿਰ ਫਰਕ ਪਿਆ ਨਹੀਂ ਸੀਗਾ?
ਨਹੀਂ, ਐਵੇਂ ਮਹੀਨਾ ਖੰਡ ਪੈ ਗਿਆ ਉਹਦਾ ਕਰਕੇ ਮਹੀਨਾ ਖੰਡ ਜਿਵੇਂ ਰਹਿ ਗਿਆ, 2 ਮਹੀਨੇ ਰਹਿ ਗਏ।
ਮਹੀਨਾ ਖੜ ਜੇ ਤੇ ਉਦੋਂ ਬਾਅਦ ਫੇਰ ਉਹੀ ਕੰਮ ਹੋ ਜਾਂਦਾ।
ਹਾਂਜੀ ਹਾਂਜੀ।
ਤਾਂ ਕੁਛ ਨਹੀਂ ਕਰਨਾ ਹੈ, ਕੱਚੀ ਲੱਸੀ ਕਰਕੇ ਤੁਹਾਡੀਆਂ ਜਗ੍ਹਾ ਨਵਾ ਕੇ ਆਓ ਬਾਬਾ ਜੀ ਦੇ, ਠੀਕ ਹੈ?
ਅੱਛਾ, ਉੱਥੇ।
ਉੱਥੇ ਦੇਗ ਬਣਾ ਕੇ ਮੱਥਾ ਟੇਕ ਕੇ ਤੇਰਾ ਕੰਮ ਸੈੱਟ ਹੋ ਜਾਊਗਾ।
ਅੱਛਾ ਜੀ।
ਠੀਕ ਹੈ? ਇੱਕ ਕੀ ਕਰਨਾ, ਨਿਆਜ਼ ਬਣਾ ਕੇ ਕੋਟਲੇ ਪੀਰ ਦਾ ਮੱਥਾ ਟੇਕ ਦੇ, ਬੱਲੇ ਬੱਲੇ ਹੋ ਜਾਊਗੀ।
ਅੱਛਾ ਬਾਬਾ ਜੀ।
ਠੀਕ ਹੈ? ਇੰਨਾ ਕੰਮ ਕਰਨਾ ਹੈਗਾ। ਜੇ ਪਹਿਲੀ ਆਹ ਕੰਮ ਸੈੱਟ ਕਰ ਲੈਂਦਾ ਕੰਜਰ ਦਾ, ਕਾਹਨੂੰ ਵਿਚਾਰੀ ਜਵਾਕੜੀ ਜਾਂਦੀ।
ਪਹਿਲਾਂ ਸਾਨੂੰ ਦੱਸਿਆ ਨਹੀਂ, ਕਹਿੰਦੇ ਇੱਥੇ ਬਸ ਉਹੀ ਦੱਸਿਆ ਸੀ ਵੀ ਦੀਵਾਲੀ ਨੂੰ ਜਾਣਾ, ਬਸ ਮਿੱਟੀ ਕੱਢੀ ਹੋਣੀ ਉੱਥੇ ਅਤੇ ਉਹ ਕੱਪੜਾ ਚੜ੍ਹਾਇਆ ਹੋਣਾ।
ਉਹੀ ਤਾਂ ਗੱਲ, ਜੇ ਪਹਿਲੀ ਗੌਰ ਕਰ ਲੈਂਦਾ ਕਾਹਨੂੰ ਕੁੜੀ ਜਾਂਦੀ।
ਉਹ ਤਾਂ 5-4 ਮਿੰਟ 'ਚ ਹੀ ਚਲੇ ਗਿਆ, ਅਟੈਕ ਆ ਗਿਆ ਸੀ ਜਾਂ।
5-4 ਮਿੰਟ ਜੀ ਹੋ ਗਏ ਤੇਰੇ ਕੰਮ। ਹਾਂਜੀ ਬਾਬਾ ਜੀ, ਚਲੋ ਜੋ ਕੁਛ ਹੋ ਗਿਆ ਠੀਕ ਹੋ ਗਿਆ ਹਨੇ, ਪਰ ਦੁਬਾਰਾ ਉੱਥੇ ਜਾ ਕੇ ਬਾਬਾ ਜੀ ਦਾ ਮੱਥਾ ਟੇਕ ਕੇ ਤੇਰਾ ਕੰਮ ਸਹੀ ਹੋ ਜਾਊਗਾ।
ਠੀਕ ਹੈ ਜੀ।
ਇੰਨਾ ਕੰਮ ਕਰਦੀ। ਹਾਂਜੀ, ਇੱਕ 5 ਲੱਡੂ ਲੈ ਲਈ, 5 ਲੈ ਲਈ ਪਤਾਸੇ, ਖਵਾਜੇ ਪੀਰ ਦਾ ਨਾਮ ਲੈ ਕੇ, ਠੀਕ ਹੈ, ਪਾਣੀ ਜਾ ਕੇ ਪਾਇਆ।
ਅੱਛਾ ਜੀ। ਠੀਕ ਹੈ ਜੀ।
ਕਹਿ ਬਾਬਾ ਜੀ ਸਾਡੇ ਤੇ ਕਿਰਪਾ ਕਰ ਦਿਓ, ਕਹਦੇ ਜੋ ਇਲਮ ਵਾਲਾ ਕਹਦੇ ਆਪਦੇ ਨਾਲ ਸਾਡਾ ਭਲਾ ਕਰ ਦਿਓ, ਬਸ ਆਹ ਕੰਮ ਕਰਨਾ ਭਰਾਵਾ, ਤੇਰਾ ਕੰਮ ਸਹੀ ਹੋ ਜਾਊਗਾ। ਠੀਕ ਹੈ।
ਤੇ ਤੇਰਾ ਵੀ ਕੰਮ ਰੁਕ ਜਾਂਦਾ ਓਏ?
ਕੰਮ ਰੁਕਿਆ ਹੀ ਪਿਆ ਜੀ ਮੇਰਾ ਤਾਂ ਹੁਣ ਬਹੁਤ ਟਾਈਮ ਤੋਂ।
ਕੀ ਕੰਮ ਕਰਦਾ ਇਹ?
ਅਸੀਂ ਟੈਂਟ ਤੇ ਕੱਪੜੇ ਧੋਨੇ, ਟੈਂਟ ਤੇ ਕੱਪੜੇ ਧੋਨੇ ਹੁੰਦੇ, ਪੱਲੇ ਪੜਦੇ, ਚਾਦਰਾਂ।
ਹੁਣ ਮਿਲ ਨਹੀਂ ਰਹੇ?
ਅੱਗੇ ਇਹ ਢੇਰ ਲੱਗਿਆ ਪਿਆ ਹੁੰਦਾ, ਹੁਣ ਤਾਂ ਕੰਮ ਹੀ ਹੈ ਨਹੀਂ। ਜਿੰਨਾਂ ਕੋਲੇ, ਜਿੰਨਾਂ ਦਾ ਮੈਂ ਕੰਮ ਕਰਦਾ, ਚਾਰ ਪੰਜ ਟੈਂਟ ਲੱਗਿਆ ਮੇਰੇ ਕੋਲੇ, ਕਿਸੇ ਦਾ ਕੋਈ ਕੰਮ ਨਹੀਂ ਆ ਰਿਹਾ। ਕੋਈ 1000 1500 ਦੇ ਧੋਤੇ ਜਾਂਦੇ ਮਹੀਨੇ।
ਅੱਛਾ, ਮਤਲਬ ਤੇ ਘਰੀ ਧੋਣਾ ਤੂੰ?
ਹਾਂਜੀ, ਘਰੇ ਧੋਨੇ, ਅਸੀਂ ਤਾਂ 20-25 ਸਾਲ ਤੋਂ ਧੋਨੇ ਹਾਂ।
20-25 ਸਾਲ ਤੋਂ ਧੋਣੇ ਹੋਗੇ।
ਹਾਂਜੀ, ਪਹਿਲਾਂ ਘਰ ਦੇ ਧੋਂਦੇ ਹੁੰਦੇ ਸੀ, ਫਿਰ ਉਹ ਥੋੜੇ ਢਿੱਲੇ ਮੱਠ ਰਹਿਣ ਲੱਗ ਗਏ, ਫਿਰ ਮੈਂ ਧੋਣ।
ਫਿਰ ਤੁਸੀਂ ਧੋਣ ਲੱਗ ਗਏ। ਹਾਂਜੀ ਬਾਬਾ ਜੀ, ਚੱਲ ਪਊਗਾ ਕੰਮ, ਸਿਰਫ 2 ਦਿਨ ਖੜਾ, ਤੇਰਾ ਕੰਮ ਚੱਲ ਪਊਗਾ।
ਠੀਕ ਹੈ ਬਾਬਾ।
ਇੱਕ ਨੰਬਰ। ਜਿਵੇਂ ਪਹਿਲਾਂ 5-5 ਹਜ਼ਾਰ ਰੁਪਇਆ ਦਿਹਾੜੀ ਪੈਂਦੀ, ਉਵੇਂ ਪੈਣ ਲੱਗ ਜੂਗੀ।
ਠੀਕ ਹੈ ਬਾਬਾ।
ਐਂ ਪੈਂਦੀ ਸੀ ਓਏ?
ਹਾਂਜੀ, ਵਾਧੂ ਹੀ ਪੈ ਜਾਂਦੀ ਸੀ ਜੀ।
ਐਂ ਵੱਧ ਹੀ ਪੈ ਜਾਂਦੀ, ਐਂ ਪੈਣ ਲੱਗ ਜੂਗੀ।
ਠੀਕ ਹੈ।
ਠੀਕ ਹੈ? ਜਿੱਥੇ ਤੇਰਾ ਕੰਮ ਬਣ ਗਿਆ, ਠੀਕ ਹੈ ਨਾ, ਉਰੇ ਮਹਾਮਾਈ ਦਾ ਡੱਬਾ ਤੇ ਪੀਰ ਦਾ ਡੱਬਾ ਚੜ ਜੀ ਉਰੇ।
ਠੀਕ ਹੈ ਬਾਬਾ ਜੀ।
ਚੜ ਜਾਏਗਾ, ਤੇਰਾ ਕੰਮ ਸਹੀ ਹੋ ਜਾਊਗਾ। ਠੀਕ ਹੈ? ਇੱਕ ਦੇ ਪੰਜ ਚੌਂਕੀਆਂ ਬੇੜੇ ਪਾਰ ਨੇ, ਟੇਕ ਮੱਥਾ ਸਾਜਣ ਬੇੜੇ ਪਾਰ ਨੇ, ਬਾਬਾ ਕਿਰਪਾ ਕਰ ਦੂ।
ਇੱਕ ਬਾਬਾ ਜੀ ਨੌ ਬਾਰੇ ਪੁੱਛਣਾ ਜੀ।
ਕੀ ਹੋ ਗਿਆ?
ਕਈ ਦਿਨ ਹੋ ਗਏ ਆਪਦੇ ਪੇਕੇ ਘਰ ਗਏ ਆ, 10-15 ਦਿਨ ਹੋ ਗਏ, ਤਾਂ ਆਪ ਰੋਟੀ ਲਾਉਂਦੇ, ਮੈਂ ਤੇ ਮੇਰਾ ਬੇਟਾ ਹੀ ਆ ਬਾਈ।
ਆ ਗਈ ਬਸ ਉਹ।
ਠੀਕ ਹੈ ਬਾਬਾ ਜੀ।
ਤੈਨੂੰ 2 ਦਿਨ ਤਾਂ ਹੀ ਦਿੱਤੇ ਨੇ ਮੈਂ।
ਠੀਕ ਹੈ ਜੀ। ਉਹ ਥੋੜੀ ਅੜੀ ਹੋਈ ਆ, ਕਹਿੰਦੀ ਮੈਂ
ਠੀਕ ਹੈ। ਹੁਣ ਤੁਸੀਂ ਆਪ ਲੈ ਕੇ ਆਉਂਗੇ ਆਪਦੇ ਆਪ ਇਹ ਦੱਸੋ ਬਸ।
ਬਾਪ ਜਿਵੇਂ ਕਹੀ ਉਵੇਂ ਆ ਜਾਵੇ ਜੀ।
ਅੱਛਾ, ਜੋ ਕਹਦੇ ਵੀ ਮੈਨੂੰ ਲੈ ਜਾਓ, ਫਿਰ ਤਾਂ ਚੜਾ ਲਿਆਉਂਗੇ?
ਲੈ ਆਵਾਂਗੇ।
ਫਿਰ ਤਾਂ ਚੜਾ ਲਿਆਉਂਗੇ। ਹਾਂਜੀ, ਕੱਲ ਹੀ ਫੋਨ ਆ ਜਾਊਗਾ ਤੇਰੇ ਕੋਲੇ।
ਠੀਕ ਹੈ ਬਾਬਾ ਜੀ।
ਠੀਕ ਹੈ ਨਾ? ਬਸ ਕਹਿ ਬਾਬਾ।
ਇਹ ਚੀਜ਼ਾਂ ਦੇ ਫੰਕਸ਼ਨ ਲੱਗੇ।
ਬਾਬਾ ਜੀ, ਇੱਕ ਗੱਲ ਹੋਰ ਸੀ।